ਸਮਾਜ ਸੇਵਾ ਦੇ ਕੰਮਾਂ ਦੀ ਸਿਰਮੌਰ ਸੰਸਥਾ ਅਰਦਾਸ ਵੈਲਫੇਅਰ ਕਲੱਬ ਫਗਵਾੜਾ ਵੱਲੋਂ ਜਤਿੰਦਰ ਬੋਬੀ ਦੀ ਅਗਵਾਈ ਹੇਠ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਨਵੇਂ ਸਾਲ ਦੇ ਸਬੰਧ ਵਿੱਚ ਭਗਵਾਂ ਮਾਰਚ ਕੱਢਿਆ ਗਿਆ। ਇਹ ਭਗਵਾਂ ਮਾਰਚ ਸ਼੍ਰੀ ਹਨੂਮੰਤ ਮੰਦਿਰ ਚੌੜਾ ਖੂਹ ਫਗਵਾੜਾ ਤੋਂ ਸ਼ੁਰੂ ਹੋਇਆ, ਜੋ ਕਿ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਪ੍ਰਾਚੀਨ ਸ਼ਿਵ ਮੰਦਿਰ ਪੱਕਾ ਬਾਗ ਫਗਵਾੜਾ ਵਿਖੇ ਸਮਾਪਤ ਹੋਇਆ। ਇਸ ਭਗਵਾਂ ਮਾਰਚ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼ਾਮਿਲ ਹੋਏ, ਉੱਥੇ ਹੀ ਉੱਚ ਸ਼ਖਸੀਅਤਾਂ, ਜਿਨ੍ਹਾਂ 'ਚ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ, ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਹਰਜੀ ਮਾਨ, ਸੰਜੀਵ ਬੁੱਗਾ, ਵਿਧਾਇਕ ਪ੍ਰਗਟ ਸਿੰਘ ਨੇ ਵੀ ਆਪਣੀ ਹਾਜ਼ਰੀ ਭਰੀ। ਫੁੱਲਾਂ ਨਾਲ ਸਜਾਈ ਗਈ ਇਸ ਪਾਲਕੀ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਨੂੰ ਬੜੀ ਹੀ ਮਰਿਆਦਾ ਸਹਿਤ ਸੁਸ਼ੋਭਿਤ ਕੀਤਾ ਗਿਆ ਸੀ। ਇਸ ਪਾਲਕੀ ਦਾ ਸਮੂਹ ਸ਼ਰਧਾਲੂਆਂ ਨੇ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਕੀਤਾ, ਜਦਕਿ ਸ਼ਰਧਾਲੂਆਂ ਨੇ ਆਪਣੇ ਹੱਥਾਂ ਵਿੱਚ ਭਗਵੇਂ ਝੰਡੇ ਫੜੇ ਹੋਏ ਸਨ, ਜੋ ਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜੈਕਾਰੇ ਲਗਾ ਰਹੇ ਸਨ। ਇਸ ਭਗਵੇਂ ਮਾਰਚ ਦਾ ਜਿੱਥੇ ਥਾਂ-ਥਾਂ ਤੇ ਸ਼ਰਧਾਲੂਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਸ਼ਰਧਾਲੂਆਂ ਵਿੱਚ ਭਾਰੀ ਉਤਸ਼ਾਹ ਵੀ ਵੇਖਣ ਨੂੰ ਮਿਲਿਆ। ਪ੍ਰਾਚੀਨ ਸ਼ਿਵ ਮੰਦਿਰ ਪੱਕਾ ਬਾਗ ਵਿਖੇ ਪਹੁੰਚੇ ਮੰਦਿਰ ਕਮੇਟੀ ਵੱਲੋਂ ਇਸ ਭਗਵੇਂ ਮਾਰਚ ਦਾ ਨਿੱਘਾ ਸਵਾਗਤ ਕਰਦਿਆਂ ਸਮੂਹ ਸ਼ਰਧਾਲੂਆਂ ਨੂੰ ਸਨਮਾਨਿਤ ਕੀਤਾ ਗਿਆ, ਜਦਕਿ ਸ਼ਰਧਾਲੂਆਂ ਲਈ ਲੰਗਰ ਵੀ ਲਗਾਇਆ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਸ਼ਰਧਾਲੂਆਂ ਨੂੰ ਜਿੱਥੇ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਅਰਦਾਸ ਵੈਲਫੇਅਰ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮਾਰਗ ਤੇ ਚਲਦਿਆਂ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ।
ਅੱਜ ਫਗਵਾੜਾ ਦੇ ਵਿੱਚ ਪ੍ਰਭੂ ਰਾਮ ਜੀ ਦੇ ਨਾਂ ਦੇ ਲੈ ਕੇ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਭਗਵਾ ਯਾਤਰਾ ਕੱਢੀ ਜਾ ਰਹੀ ਹੈ। ਔਰ ਅੱਜ ਜਿਹੜਾ ਲੋਕਾਂ ਦੇ ਵਿੱਚ ਖੁਸ਼ੀ ਹੈ, ਕਿਉਂਕਿ ਅੱਜ ਤੱਕ ਪਹਿਲਾਂ ਸਾਨੂੰ ਕਟਾਸ ਕੀਤਾ ਜਾਂਦਾ ਸੀ ਕਿ ਰਾਮ ਮੰਦਿਰ तो वही बनाएंगे ਮਗਰ ਤਾਰੀਖ ਨਹੀਂ ਬਤਾਏਂਗੇ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਤਰੀਕ ਵੀ ਦੱਸਤੀ, ਸਥਾਨ ਵੀ ਦੱਸਤਾ ਔਰ 22 ਜਨਵਰੀ ਨੂੰ ਇੱਕ ਬਹੁਤ ਵੱਡਾ ਜਿਹੜਾ ਆਯੋਜਨ ਕਰਕੇ ਪ੍ਰਭੂ ਰਾਮ ਦੀ ਜਿਹੜੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ। ਸੋ ਉਹਦੇ ਲਈ ਜਿਹੜੇ ਸਾਰੇ ਦੇਸ਼ ਦੇ ਵਿੱਚ ਬਹੁਤ ਵੱਡੇ ਆਯੋਜਨ ਕੀਤੇ ਜਾ ਰਹੇ ਔਰ ਜਿੱਥੇ ਅੱਜ ਪੂਰਾ ਨਵਾਂ ਸਾਲ ਲੋਕ ਮਨਾ ਰਹੇ ਨੇ ਔਰ ਇਸ ਨਵੇਂ ਸਾਲ ਦੇ ਆਯੋਜਨ ਦਾ ਵੀ ਸ਼ੁਰੂਆਤ ਵੀ ਪ੍ਰਭੂ ਰਾਮ ਦੇ ਨਾਮ ਲੈ ਕੇ ਕੀਤਾ ਜਾ ਰਿਹਾ ਔਰ ਫਗਵਾੜਾ ਦੇ ਵਿੱਚ ਬਹੁਤ ਵੱਡੀ ਇੱਕ ਸ਼ੋਭਾ ਯਾਤਰਾ ਕਰਕੇ ਕੱਢ ਕੇ ਜਿਹੜਾ ਪ੍ਰਭੂ ਰਾਮ ਦੇ ਚਰਨਾਂ 'ਚ ਆਪਣਾ ਆਸ਼ੀਰਵਾਦ ਹਾਜ਼ਰੀ ਲਗਵਾਈ ਜਾ ਰਹੀ ਹੈ। ਸੋ ਮੈਂ ਪੂਰੇ ਆਯੋਜਕਾਂ ਨੂੰ, ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਔਰ ਪ੍ਰਭੂ ਰਾਮ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸਾਰਿਆਂ ਦੇ ਵਿੱਚ ਇਸੇ ਤਰ੍ਹਾਂ ਏਕਾ ਬਣਾ ਕੇ ਰੱਖੇ ਔਰ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਲੋਕ ਪ੍ਰਭੂ ਰਾਮ ਦੇ ਨਾਂ ਦੇ ਨਾਲ ਨਾਲ ਲੋਕ ਸੇਵਾ ਦੇ ਵਿੱਚ ਔਰ ਸਮਾਜ ਸੇਵਾ ਦੇ ਵਿੱਚ ਆਪਣਾ ਜਿਹੜਾ ਹੈ ਉਹ ਹਮੇਸ਼ਾ ਕੰਮ ਕਰਦੇ ਰਹਿਣ। ਜੈ ਸ਼੍ਰੀ ਰਾਮ।
ਹਾਂਜੀ ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਭਗਵਾ ਯਾਤਰਾ ਕੱਢੀ ਜਾ ਰਹੀ ਹੈ ਰਾਮ ਮੰਦਿਰ ਨੂੰ ਲੈ ਕੇ।
ਨੇ ਫਗਵਾੜਾ ਸ਼ਹਿਰ ਵਿੱਚ ਜਿਹੜੀ ਹੈਗੀ ਹੈ ਭਗਵਾ ਯਾਤਰਾ ਜਿਹੜੀ ਹੈਗੀ ਆ, ਉਹਦਾ ਆਯੋਜਨ ਕੀਤਾ ਗਿਆ ਹੈਗਾ ਔਰ ਉਹਦੇ ਵਿੱਚ ਬੋਬੀ ਜੀ ਵੱਲੋਂ ਜਿਹੜਾ ਸਾਥੀਆਂ ਸਮੇਤ ਜਿਹੜਾ ਹੈਗਾ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਹੈਗੇ ਅੱਜ ਰਾਮ ਭਗਤ ਇਕੱਠੇ ਹੋ ਕੇ ਜਿਹੜੇ ਹੈਗੇ ਯਾਤਰਾ ਦੇ ਵਿੱਚ ਆਪਣਾ ਹਿੱਸਾ ਲੈ ਰਹੇ ਹੈਗੇ ਨੇ। ਔਰ ਉਹਦੇ ਵਿੱਚ ਮੈਂ ਸਾਰੇ ਹੀ ਇੱਥੇ ਜਿੰਨੇ ਰਾਮ ਭਗਤ ਆਏ ਆ, ਉਹਨਾਂ ਸਾਰਿਆਂ ਦਾ ਪ੍ਰਭੂ ਰਾਮ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਉਹਨਾਂ ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ।
ਓਏ ਡਰੋਨ ਵਾਲਾ ਕਿੱਥੇ ਆ ਮੁੰਡਾ? ਓਏ ਡਰੋਨ ਵਾਲਾ ਕਿੱਥੇ ਆ? ਡਰੋਨ ਡਰੋਨ
ਕਿਉਂਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਹੀ ਜਿਹੜੀ ਹੈਗੀ ਆ ਝੂਠ ਤੇ ਜਿਹੜੀ ਸੱਚਾਈ ਦੀ ਜਿੱਤ ਹੋਈ ਸੀਗੀ।
ਉਹਨੂੰ ਕਰ ਫੋਨ ਚ ਸਨ।
ਤੇ ਇਸ ਕਰਕੇ ਅੱਜ ਆਪਾਂ ਦੇਖੀਏ ਤਾਂ ਸਾਰੀ ਦੁਨੀਆ ਵਿੱਚ ਜਿਹੜੇ ਹੈਗੇ ਬਹੁਤ ਹੀ ਰਾਮ ਭਗਤਾਂ ਦੇ ਜਿਹੜੇ ਹੈਗੇ, ਪ੍ਰਭੂ ਰਾਮ ਭਗਤਾਂ ਦੇ ਜਿਹੜੇ ਹੈਗੇ ਦਿਲਾਂ ਵਿੱਚ ਬਹੁਤ ਖੁਸ਼ੀ ਹੈਗੀ ਹੈ।
ਹੈਲੋ, ਅਸੀਂ ਪਿੱਛੇ ਆ ਇੱਥੇ ਧਾਲੀਵਾਲ ਸਾਹਿਬ, ਪਿੱਛੇ ਵੀ ਜੱਥਾ ਬਹੁਤ ਆ ਗਏ, ਆ ਗਏ, ਆ ਗਏ, ਆ ਗਏ।
ਔਰ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਅਯੋਧਿਆ ਦੇ ਵਿੱਚ ਮੰਦਰ ਦਾ ਜਿਹੜਾ ਹੈਗਾ ਪਲਾਨ ਜਾ ਰਿਹਾ ਹੈਗਾ, ਉਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜਾਣਗੇ ਔਰ ਫਗਵਾੜੇ ਵਿੱਚ ਵੀ ਬਹੁਤ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਸ਼ਰਧਾਲੂ ਜਾਣਗੇ।
ਉਹ ਡਰੋਨ ਵਾਲੇ ਨੂੰ ਕਰ ਚ ਸਨੀ ਜਸਵਾਲ ਨੂੰ। ਸਾਹਿਬ, ਆਪਾਂ ਨੂੰ ਸਾਰਿਆਂ ਨੂੰ ਅੱਗੇ ਜਾਣਾ ਪੈਣਾ। ਆਜੋ।
ਇਸ ਦਿਨ ਅੱਜ ਦਿਨ ਨਵਾਂ ਸਾਲ ਦਾ ਦਿਨ ਵੀ ਹੈਗਾ, ਤੇ ਮੈਂ ਆਪਣੇ ਵੱਲੋਂ ਸਾਰੇ ਫਗਵਾੜਾ ਵਾਸੀਆਂ ਨੂੰ ਅੱਜ ਦੇ ਦਿਨ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ।
ਹਾਂਜੀ ਸਰ, ਇੱਧਰ ਪਹੁੰਚੇ ਹੋ, ਭਗਵਾ ਯਾਤਰਾ ਦਾ ਹਿੱਸਾ ਬਣੇ ਹੋ, ਰਾਮ ਮੰਦਿਰ ਨੂੰ ਲੈ ਕੇ ਖਾਸ ਕਰ ਕੀ ਸੋਚਦੇ ਹੋ? ਕਿਉਂਕਿ ਹਾਂਜੀ,
ਦੇਖੋ, ਭਗਵਾਨ ਰਾਮ ਤਾਂ ਸਦੀਆਂ ਤੋਂ ਲੋਕਾਂ ਦੇ ਦਿਲਾਂ 'ਚ ਵਸਦੇ ਆ। ਸੋ ਇਸ ਕਰਕੇ ਇਨਸਾਨੀਅਤ ਜਿਹੜੀ ਆ, ਉਹਦੇ ਲਈ ਭਗਵਾਨ ਰਾਮ ਜਿਹੜੇ ਹਮੇਸ਼ਾ ਖੜੇ ਆ। ਔਰ ਅੱਜ ਹੋਰ ਵੀ ਖੁਸ਼ੀ ਦਾ ਦਿਨ ਹੈ ਔਰ ਇਹ ਜਿਹੜਾ ਇਹਦਾ ਮੈਂ ਹਿੱਸਾ ਬਣਿਆ, ਔਰ ਮੈਨੂੰ ਲੱਗਦਾ ਕਿ ਹਰ ਇਨਸਾਨ ਨੂੰ ਇਸ ਸੋਚ ਦੇ ਉੱਤੇ ਪਹਿਰਾ ਦੇ ਕੇ ਅੱਗੇ ਵਧਣ ਦੀ ਜ਼ਰੂਰਤ ਹੈ ਤਾਂ ਕਿ ਇਹ ਸੋਚ ਜਿਹੜੀ ਵੱਧ ਸਕੇ।
ਕਿਉਂਕਿ ਪ੍ਰਗਟ ਸਿੰਘ ਜੀ, ਕਾਫੀ ਚੀਜ਼ਾਂ ਤੁਸੀਂ ਜਵਾਬ ਕਾਫੀ ਬਰੀਕੀ ਨਾਲ ਦਿੰਦੇ ਹੋ, ਕਿਉਂਕਿ ਰਾਮ ਮੰਦਿਰ ਨੂੰ ਇੱਕ ਸਿਆਸੀ ਪਾਰਟੀ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹਮੇਸ਼ਾ। ਅੱਜ ਕੀ ਸੋਚ ਰਹੇ ਹੋ?
ਮੈਂ ਇਹਨੂੰ ਬਿਲਕੁਲ ਸਿਆਸਤ ਨਹੀਂ ਗਿਣਦਾ। ਉਹ ਇਸ ਕਰਕੇ ਨਹੀਂ ਗਿਣਦਾ ਕਿਉਂਕਿ ਸਦੀਆਂ ਤੋਂ ਭਗਵਾਨ ਰਾਮ ਤਾਂ ਲੋਕਾਂ ਦੇ ਦਿਲਾਂ 'ਚ ਵਸਦੇ ਆ। ਸੋ ਇਹਨੂੰ ਮੈਨੂੰ ਲੱਗਦਾ ਜੋੜਨਾ ਵੀ ਨਹੀਂ ਚਾਹੀਦਾ। ਇਹ ਤਾਂ ਭਗਵਾਨ ਰਾਮ ਦੀ ਪ੍ਰਤਿਭਾ ਨੂੰ ਛੋਟਾ ਕਰਨ ਵਾਲੀ ਗੱਲ ਆ। ਰਾਦਰ ਅਸੀਂ ਤਾਂ ਉਹਨੂੰ ਵੱਡਾ ਕਰੀਏ ਤਾਂ ਕਿ ਇਹ ਜਿਹੜੀ ਫਿਲਾਸਫੀ ਆ, ਕੋਈ ਵੀ ਫਿਲਾਸਫੀ ਹੁੰਦੀ ਆ, ਉਹ ਦੁਨੀਆ ਦੇ ਉੱਤੇ ਜਿਹੜੀ ਵੱਧ ਸਕੇ।
ਪਰ ਲੋਕੀ ਸਵਾਲ ਚੱਕਦੇ ਆ ਕਿ 2024 ਦੇ ਵਿੱਚ ਔਰ ਵੀ ਜਨਵਰੀ ਦੇ ਵਿੱਚ ਹੀ ਕਿਉਂ ਇਹਦਾ ਨਿਰਮਾਣ ਕੀਤਾ ਗਿਆ?
ਦੇਖੋ, ਇਹਨੂੰ ਕਿਸੇ ਵੀ ਰੰਗਤ ਦੇ ਵਿੱਚ ਦੇਖਿਆ ਜਾ ਸਕਦਾ, ਪਰ ਇਹ ਜਿਹੜੀ ਪ੍ਰਤਿਭਾ ਹੁੰਦੀ ਆ, ਇਹ ਕਿਸੇ ਪਾਰਟੀ ਤੱਕ, ਕਿਸੇ ਇਨਸਾਨ ਤੱਕ ਸੀਮਤ ਨਹੀਂ ਹੁੰਦੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਅੱਜ ਵੀ ਜਿਹੜਾ ਪ੍ਰਦਰਸ਼ਨ ਜਿਹੜਾ ਹੋਇਆ, ਮੈਨੂੰ ਲੱਗਦਾ ਅਰਦਾਸ ਵੈਲਫੇਅਰ ਸੁਸਾਇਟੀ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਇਸੇ ਤਰ੍ਹਾਂ ਹੀ ਜਿਹੜੀ ਲੋਕਾਂ ਦਾ ਸਮੂਹ ਹੈਗਾ, ਉਹ ਇਹਨੂੰ ਅੱਗੇ ਜਿਹੜਾ ਉਹ ਵਧਾਉਂਦਾ ਹੈ।
ਬੋਬੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਭਗਵਾ ਮਾਰਚ ਕੱਢਿਆ ਗਿਆ, ਜਿਹੜਾ 22 ਜਨਵਰੀ ਨੂੰ ਜਿਹੜਾ ਮੂਰਤੀ ਸਥਾਪਨਾ ਹੋਣੀ ਆ ਰਾਮ ਲੱਲਾ ਜੀ ਦੀ, ਔਰ ਅੱਜ ਨਵਾਂ ਸਾਲ ਆ ਔਰ ਅੱਜ ਦੇ ਦਿਨ ਭਗਵਾਂ ਮਾਰਚ ਦੇ ਵਿੱਚ ਸਾਰਾ ਸ਼ਹਿਰ ਸਾਡਾ ਇਕੱਤਰ ਹੋ ਕੇ ਆਇਆ ਔਰ ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹੀ ਅਰਦਾਸ ਕਰਦਾ ਕਿ ਰਾਮ ਲੱਲਾ ਜੀ ਦੇ ਜਿਸ ਦਿਨ ਮੂਰਤੀ ਸਥਾਪਨਾ ਹੋਣੀ ਆ, ਜਿੱਦਾਂ ਬੋਬੀ ਜੀ ਨੇ ਕਿਹਾ, ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੋ ਔਰ ਮਠਿਆਈਆਂ ਵੰਡੋ, ਕਿਉਂਕਿ ਇਹ ਦਿਨ ਬੜੇ ਟਾਈਮ ਬਾਅਦ ਇਹ ਦਿਨ ਆਇਆ। ਔਰ ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਖਾਸ ਕਰ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਬੋਬੀ ਜੀ ਵੱਲੋਂ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅਰਦਾਸ ਵੈਲਫੇਅਰ ਕਮੇਟੀ ਵੱਲੋਂ ਸਾਡੇ ਵੀਰ ਬੋਬੀ ਵਰਮਾ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਸਾਰੇ ਰਾਮ ਭਗਤਾਂ ਨੂੰ ਇੱਕ ਸੂਤਰ ਦੇ ਵਿੱਚ ਪਰੋਇਆ। ਸਾਰਿਆਂ ਨੂੰ ਇਹੀ ਸੰਦੇਸ਼ਾ ਕਿ ਰਾਮ ਜਨਮ ਭੂਮੀ ਦੀ ਜੋ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਸਥਾਪਨਾ ਦਿਵਸ ਆ ਰਾਮ ਲੱਲਾ ਜੀ ਦਾ 22 ਜਨਵਰੀ ਨੂੰ, ਉਸ ਦਿਨ ਸਾਰੇ ਆਪਣੇ ਘਰਾਂ 'ਚ ਦੀਪਮਾਲਾ ਕਰੀਏ ਆਪਾਂ। ਇੱਕ ਵਾਰ ਫੇਰ ਸਾਰੇ ਸ਼ਹਿਰ ਵਾਸੀਆਂ ਵੱਲੋਂ ਮੈਂ ਬੋਬੀ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸ਼ਹਿਰ ਨੂੰ ਇੱਕ ਸੂਤਰ 'ਚ ਉਹਨਾਂ ਨੇ ਪਰੋਇਆ। ਜੈ ਸ਼੍ਰੀ ਰਾਮ।
ਜਿਹੜੀ ਭਗਵਤ ਯਾਤਰਾ ਕੱਢ ਰਿਹਾ, ਅੱਜ ਬੜੇ ਦੂਰੋਂ ਦੂਰੋਂ ਸਾਰੀ ਸੰਗਤ ਇੱਥੇ ਪਹੁੰਚੀ ਆ। ਮੈਂ ਸਾਰੇ ਸ਼ਹਿਰ ਵਾਸੀਆਂ ਦਾ ਬੜਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਅੱਜ ਇੰਨਾ ਵਧੀਆ ਭਗਵਤ ਯਾਤਰਾ ਕੱਢਣ ਸਾਡਾ ਸਾਥ ਦਿੱਤਾ। ਅੱਜ ਸਾਡੇ ਨਾਲ ਐਮਐਲਏ ਪ੍ਰਗਟ ਸਿੰਘ ਜੀ ਵੀ ਕੈਂਟ ਤੋਂ ਜਲੰਧਰ ਤੋਂ ਸਪੈਸ਼ਲ ਇਸ ਭਗਵਤ ਯਾਤਰਾ ਲਈ ਆਏ ਨੇ।
ਜੈ ਸ਼੍ਰੀ ਰਾਮ ਜੀ। 500 ਸਾਲ ਬਾਅਦ ਜਿਹੜਾ ਰਾਮ ਜੀ ਦਾ ਸਥਾਪਨਾ ਹੋ ਰਹੀ 22 ਤਰੀਕ ਨੂੰ, ਜਨਵਰੀ ਨੂੰ, ਉਸ ਕਰਕੇ ਅੱਜ ਭਗਵਾਂ ਮਾਰਚ ਕੱਢਿਆ ਗਿਆ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ। ਸਾਰਿਆਂ ਦਾ ਬੜਾ ਬੜਾ ਧੰਨਵਾਦ ਜਿਨ੍ਹਾਂ ਨੇ ਇੰਨਾ ਜ਼ੋਰ ਲਾ ਕੇ ਸਾਰਿਆਂ ਨੇ ਭਗਵਾ ਭਗਵਾ ਸਾਰਾ ਸ਼ਹਿਰ 'ਚ ਹੋਇਆ ਪਿਆ ਵੇ। ਸਾਰਿਆਂ ਨੇ ਫੁੱਲ ਵਰਖਾ ਕੀਤੀ ਸ਼ਹਿਰ ਦੀ। ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ।
ਉਧਰ ਅਰਦਾਸ ਵੈਲਫੇਅਰ ਕਲੱਬ ਫਗਵਾੜਾ ਦੇ ਪ੍ਰਧਾਨ ਜਤਿੰਦਰ ਬੋਬੀ ਨੇ ਇਸ ਭਗਵੇਂ ਮਾਰਚ ਵਿੱਚ ਪਹੁੰਚੇ ਸਾਰੇ ਸ਼ਰਧਾਲੂਆਂ ਦਾ ਧੰਨਵਾਦ ਕੀਤਾ ਅਤੇ ਅਯੋਧਿਆ ਵਿਖੇ ਬਣੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਤਜਿੰਦਰ ਬਾਵਾ, ਰਕੇਸ਼ ਕਾਲੀਆ, ਇੰਦਰਜੀਤ ਕਰਵਲ, ਮੋਹਨ ਸਿੰਘ ਗਾਂਧੀ, ਇੰਦਰਜੀਤ ਕਾਲੜਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੌਜੂਦ ਸਨ। ਇਸ ਸਾਰੇ ਭਗਵੇਂ ਮਾਰਚ ਦਾ ਨਵਰੰਗ ਚੈਨਲ ਵੱਲੋਂ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
ਅੱਜ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਹੀ ਵਿਸ਼ਾਲ ਭਗਵਾਂ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਸਭ ਤੋਂ ਵੱਡਾ ਸਾਥ ਸਾਡੇ ਫਗਵਾੜੇ ਦੇ ਇੱਕ ਇੱਕ ਬੰਦੇ ਦਾ, ਇੱਕ ਇੱਕ ਮੇਰੀ ਭੈਣ ਦਾ, ਇੱਕ ਇੱਕ ਭਰਾ ਦਾ ਵਾ। ਇਹਨਾਂ ਦੇ ਕਰਕੇ ਹੀ ਇਹ ਵਿਸ਼ਾਲ ਭਗਵਾਂ ਮਾਰਚ ਕੱਢਿਆ ਗਿਆ ਵਾ। ਔਰ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਅਰਦਾਸ ਵੈਲਫੇਅਰ ਸੁਸਾਇਟੀ ਤੁਹਾਨੂੰ ਪਤਾ ਹਮੇਸ਼ਾ ਹੀ ਇੱਦਾਂ ਦੇ ਉਪਰਾਲੇ ਕਰਦੀ ਰਹਿੰਦੀ ਆ। ਔਰ ਜਿਹੜਾ ਇਹ ਅੱਜ ਅਰਦਾਸ ਵੈਲਫੇਅਰ ਸੁਸਾਇਟੀ ਦਾ ਭਗਵਾਂ ਮਾਰਚ ਕੱਢਿਆ, ਇਹਨਾਂ ਵੱਲ ਕੈਮਰਾ ਮਾਰੋ, ਇਹਨਾਂ ਸਾਰਿਆਂ ਨੇ ਕੱਢਿਆ। ਮੈਂ ਤਾਂ ਕੁਛ ਨਹੀਂ ਕਰਨ ਵਾਲਾ ਜੀ, ਮੈਂ ਤਾਂ ਇਹਨਾਂ ਦਾ ਨੌਕਰ ਆ, ਨੌਕਰੀ ਕਰਦਾ ਮੈਂ। ਇਹਨਾਂ ਨੇ ਮੋਹਰੇ ਜ਼ਰੂਰ ਲਾਇਆ ਵਾ ਔਰ ਸਾਰਾ ਕਰਨ ਵਾਲੇ ਸਾਡੇ ਸ਼ਹਿਰ ਵਾਸੀ, ਜਲੰਧਰ ਵਾਸੀ, ਜਿੰਨੇ ਵੀ ਮੇਰੇ ਭਰਾ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਪ੍ਰਭੂ ਸ਼੍ਰੀ ਰਾਮ ਜੀ ਨੂੰ 500 ਸਾਲ ਬਾਅਦ ਸਾਨੂੰ ਪ੍ਰਭੂ ਸ਼੍ਰੀ ਰਾਮ ਜੀ ਦਾ ਸਥਾਨ ਮਿਲਿਆ, ਉਹਦੀ ਖੁਸ਼ੀ ਦੇ ਵਿੱਚ ਅੱਜ ਫਗਵਾੜਾ ਦੇ ਵਿੱਚ ਵਿਸ਼ਾਲ ਭਗਵਾਂ ਮਾਰਚ ਕੱਢਿਆ ਗਿਆ ਕਿ ਫਗਵਾੜੇ ਪੂਰੇ ਨੂੰ ਭਗਵੇਂ ਦੇ ਵਿੱਚ ਰੰਗਿਆ ਗਿਆ ਔਰ ਜੈਕਾਰੇ ਲਗਾਏ ਗਏ ਆ ਫਗਵਾੜੇ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ। ਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਬਹੁਤ ਬਹੁਤ ਪ੍ਰਭੂ ਸ਼੍ਰੀ ਰਾਮ ਜੀ ਦਾ ਸੰਦੇਸ਼ਾ, ਸਾਰਿਆਂ ਨੂੰ ਵਧਾਈਆਂ ਔਰ ਆਪਣੇ ਘਰਾਂ 'ਚ ਵੱਧ ਤੋਂ ਵੱਧ ਦੀਪਮਾਲਾ ਕਰੋ, ਮਠਿਆਈਆਂ ਵੰਡੋ, ਦੀਵਾਲੀ ਮਨਾਓ, ਖੁਸ਼ੀਆਂ ਮਨਾਓ। ਬੱਚਿਆਂ ਨੂੰ ਜ਼ਰੂਰ ਆਪਣੇ ਇਹਦੇ ਬਾਰੇ ਸਮਝਾਓ ਜੋ ਵੀ ਇਤਿਹਾਸ ਹੈ ਸਾਡਾ। ਸਾਰਿਆਂ ਨੂੰ ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਆਪਣੇ ਸ਼ਹਿਰ ਵਾਲੇ ਵਾਸੀਆਂ ਦੀ ਬਹੁਤ ਬਹੁਤ ਥੈਂਕਫੁਲ ਹਾਂ ਕਿ ਤੁਸੀਂ ਸਾਡਾ ਸਾਰਿਆਂ ਨੇ ਇੰਨਾ ਸਾਥ ਦਿੱਤਾ, ਇਸ ਦਿਨ ਨੂੰ ਤੁਸੀਂ ਅੱਜ ਉਤਸਵ ਬਣਾ ਦਿੱਤਾ ਆ। ਤੇ ਮੈਂ ਸਾਰਿਆਂ ਨੂੰ ਕਹੂੰਗੀ, ਇਹ ਜਿਹੜਾ ਭਗਵਾ ਮਾਰਚ ਆ, ਸਾਡੇ ਲਈ ਸਭ ਤੋਂ ਵੱਡੀ ਜਿੱਤ ਆ। ਤੇ 500 ਸਾਲ ਬਾਅਦ ਜਿਹੜੀ ਦੀਵਾਲੀ ਹੁਣ ਅਸੀਂ ਮਨਾਵਾਂਗੇ 22 ਜਨਵਰੀ ਨੂੰ, ਉਹਦੇ 'ਚ ਸਾਰੇ ਸਾਡਾ ਬਹੁਤ ਸਾਥ ਦਿਓ। ਆਪਣੇ ਘਰਾਂ 'ਚ ਸ਼੍ਰੀ ਰਾਮ ਜੀ ਦੇ ਨਾਮ ਦੀ ਜੋਤ ਜਗਾਓ ਤੇ ਆਪਣੇ ਘਰਾਂ ਦੇ ਵਿੱਚ ਸਾਰੇ ਜਾਣੇ ਦੀਵੇ ਜਗਾਓ। ਬੋਲੋ, ਸਾਰੇ ਬੋਲੋ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।